ਡਾਕਟਰ ਅੱਛਰ ਸ਼ਰਮਾ ਲਗਾਤਾਰ ਤੀਜੀ ਵਾਰ ਬਣੇ ਨੇਸ਼ਨਲ ਇਨਟੈਗਰੇਟਿਡ ਮੈਡੀਕਲ ਐਸੋਸੀਏਸ਼ਨ ਸ਼੍ਰੀ ਆਨੰਦਪੁਰ ਸਾਹਿਬ ਦੇ ਪ੍ਰਧਾਨ। ਡਾਕਟਰ ਰਾਕੇਸ਼ ਢੰਡ ਦੀ ਅਗਵਾਈ ਵਿੱਚ ਹੋਈ ਚੋਣ ਮੀਟਿੰਗ ਵਿੱਚ ਡਾਕਟਰ ਨਿਸ਼ਚਲ ਸ਼ਰਮਾ ਨੂੰ ਜਨਰਲ ਸਕੱਤਰ ਅਤੇ ਡਾਕਟਰ ਪ੍ਰਦੀਪ ਕੌਸ਼ਲ ਨੂੰ ਵਿੱਤ ਸਕੱਤਰ ਚੁਣਿਆ ਗਿਆ। ਤੇਰਾਂ ਅਪ੍ਰੈਲ ਨੂੰ ਅਠੱਤਰਵੇਂ ਨੀਮਾ ਸਥਾਪਨਾ ਦਿਵਸ ਮੌਕੇ ਲਗਾਇਆ ਜਾਵੇਗਾ free blood sugar checkup camp. National Integrated Medical Association ਨੀਮਾ ਸ਼੍ਰੀ ਆਨੰਦਪੁਰ ਸਾਹਿਬ ਦੀ ਸਾਲ ਦੋ ਹਜ਼ਾਰ ਪੱਚੀ ਤੋਂ ਸਤਾਈ ਕਾਰਜਕਾਰਨੀ ਲਈ ਇਲੈਕਸ਼ਨ ਮੀਟਿੰਗ ਸਥਾਨਕ ਖੈਬਰ ਹੋਟਲ ਵਿਖੇ ਕਰਵਾਈ ਗਈ। ਇਸ ਮੀਟਿੰਗ ਦੀ ਪ੍ਰਧਾਨਗੀ ਚੋਣ ਇੰਚਾਰਜ ਡਾਕਟਰ ਰਾਕੇਸ਼ ਢੰਡ ਦੁਆਰਾ ਕੀਤੀ ਗਈ। ਮੀਟਿੰਗ ਵਿੱਚ ਨੀਮਾ ਦੀ ਪੰਜਾਬ ਪ੍ਰਦੇਸ਼ ਇਕਾਈ ਵੱਲੋਂ ਜਲੰਧਰ ਤੋਂ ਡਾਕਟਰ ਆਈਪੀ ਸਿੰਘ ਸੇਠੀ, ਡਾਕਟਰ ਐਸਪੀ ਡਾਲੀਆ, ਡਾਕਟਰ ਵਿਸ਼ਾਲ ਭਨੋਟ ਅਤੇ ਡਾਕਟਰ ਜਤਿੰਦਰ ਪ੍ਰਭਾਕਰ ਬਤੌਰ ਚੋਣ ਨਿਗਰਾਨ ਸ਼ਾਮਿਲ ਹੋਏ। ਇਸ ਮੀਟਿੰਗ ਵਿੱਚ ਡਾਕਟਰ ਅੱਛਰ ਸ਼ਰਮਾ ਨੂੰ ਸਰਬਸੰਮਤੀ ਨਾਲ ਲਗਾਤਾਰ ਤੀਜੀ ਵਾਰ ਬਤੌਰ ਪ੍ਰਧਾਨ ਚੁਣਿਆ ਗਿਆ। ਡਾਕਟਰ ਨਿਸ਼ਚਲ ਸ਼ਰਮਾ ਨੂੰ ਵੀ ਲਗਾਤਾਰ ਤੀਜੀ ਵਾਰ ਜਨਰਲ ਸਕੱਤਰ ਅਤੇ ਡਾਕਟਰ ਪ੍ਰਦੀਪ ਕੌਸ਼ਲ ਨੂੰ ਵਿੱਤ ਸਕੱਤਰ ਚੁਣਿਆ ਗਿਆ। ਡਾਕਟਰ ਮਨਜੀਤ ਸੈਣੀ ਨੂੰ ਮੀਤ ਪ੍ਰਧਾਨ, ਡਾਕਟਰ ਲਖਬੀਰ ਸਿੰਘ ਨੂੰ ਜੁਆਇੰਟ ਸਕੱਤਰ ਅਤੇ ਡਾਕਟਰ ਵਿਪਨ ਰਾਣਾ ਨੂੰ ਜੁਆਇੰਟ ਵਿੱਤ ਸਕੱਤਰ ਚੁਣਿਆ ਗਿਆ। ਸਾਰੀ ਚੋਣ ਪ੍ਰਕਿਰਿਆ ਸਰਬਸੰਮਤੀ ਨਾਲ ਖੁਸ਼ਨੁਮਾ ਮਾਹੌਲ ਦੇ ਵਿੱਚ ਸੰਪੰਨ ਹੋਈ। ਚੁਣੇ ਹੋਏ ਨੁਮਾਇੰਦਿਆਂ ਨੇ ਸੰਬੋਧਿਤ ਕਰਦੇ ਹੋਏ ਕਿਹਾ ਕਿ ਨੀਮਾ ਸ਼੍ਰੀ ਆਨੰਦਪੁਰ ਸਾਹਿਬ ਦੇ ਡਾਕਟਰ ਇਲਾਕੇ ਦੇ ਲੋਕਾਂ ਨੂੰ ਸਸਤਾ ਤੇ ਵਧੀਆ ਇਲਾਜ ਮੁਹੱਈਆ ਕਰਵਾਉਂਦੇ ਰਹਿਣਗੇ ਅਤੇ ਲੋਕਾਂ ਦੀ ਸੇਵਾ ਅਤੇ ਸਿਹਤ ਸੰਭਾਲ ਦੀ ਭਰਪੂਰ ਕੋਸ਼ਿਸ਼ ਕਰਦੇ ਰਹਿਣਗੇ। ਇਸ ਮੌਕੇ ਐਲਾਨ ਕੀਤਾ ਗਿਆ ਕਿ ਤੇਰਾਂ ਅਪ੍ਰੈਲ ਨੂੰ ਅਠੱਤਰਵੇਂ ਨੀਮਾ ਸਥਾਪਨਾ ਦਿਵਸ ਮੌਕੇ ਨੀਮਾ ਸ਼੍ਰੀ ਆਨੰਦਪੁਰ ਸਾਹਿਬ ਦੇ ਸਾਰੇ ਡਾਕਟਰ ਆਪਣੇ ਆਪਣੇ ਕਲੀਨਿਕ ਅਤੇ ਹਸਪਤਾਲ ਵਿੱਚ ਮੁਫਤ ਬਲੱਡ ਸ਼ੂਗਰ ਚੈੱਕਅਪ ਕੈਂਪ ਲਗਾਉਣਗੇ।